ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਟਾਈਮ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਬੰਦੇ ਨੂੰ ਨਾ ਨੰਗਾ ਚਿੱਟਾ ਕਰ ਦਿੰਦਾ ਹੈ ਨਾ, ਵੀ ਕਿੰਨੇ ਕੁ ਪਾਣੀ 'ਚ ਆ। ਜਿਵੇਂ ਹੁਣ ਅੰਧ ਭਗਤੋਂ ਕੇ ਪਾਪਾ ਮੋਦੀ ਜੀ, ਇਹਨੂੰ ਨੰਗਾ ਚਿੱਟਾ ਕਰਿਆ ਟਾਈਮ ਨੇ। ਬੜੇ ਬਹਾਦਰ ਬਣਦੇ ਸੀਗੇ, ਹੈ ਨਾ, ਠੀਕ ਹੈ, ਤੇ ਇੱਕ ਤਬਕਾ ਬਹਾਦਰ ਬਣਾਉਣ ਤੇ ਲੱਗਿਆ ਵੀ ਹੋਇਆ ਸੀਗਾ। ਉਹ ਤਬਕਾ ਜਿਨ੍ਹਾਂ ਦੇ ਨਾ ਤਾਂ ਬਾਰਡਰਾਂ ਦੇ ਨੇੜੇ ਪਿੰਡ ਸੀਗੇ, ਜਿਨ੍ਹਾਂ ਦੇ ਨਾ ਤਾਂ ਘਰ ਟੁੱਟੇ ਨੇ, ਠੀਕ ਹੈ, ਨਾ ਉਹਨਾਂ ਦੇ ਪਰਿਵਾਰ 'ਚ ਕੋਈ ਸ਼ਹੀਦ ਹੋਇਆ, ਨਾ ਉਹਨਾਂ ਦੇ ਪਰਿਵਾਰ ਦਾ ਕੋਈ ਫੌਜ ਦੇ ਅੰਦਰ ਆ। ਉਹ ਅੰਧ ਭਗਤ ਨੇ, ਹੈ ਨਾ, ਜਿਹੜੇ ਸਿਰਫ ਅੰਧੇ ਵਾਹ ਚੱਲੇ ਹੋਏ ਨੇ ਇਹਨਾਂ ਦੇ ਪਿੱਛੇ ਵੀ ਦੇਸ਼ ਉੱਜੜੇ ਉੱਜੜੇ, ਬਸੇ ਬਸੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਤੇ ਉਹਨੂੰ ਬਹਾਦਰ ਬਣਾਉਣ ਤੇ ਲੱਗੇ ਹੋਏ ਸੀ ਮੋਦੀ ਨੂੰ। ਪਰ ਟਾਈਮ ਸਭ ਕੁਝ ਦਿਖਾ ਦਿੰਦਾ ਵੀ ਇਹ ਲੋਕ ਕਾਇਰ ਨੇ। ਚਾਹੇ ਮੋਦੀ ਦੇਸ਼ ਦੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠ ਜੇ, ਚਾਹੇ ਹੋਰ ਕਿਸੇ ਕੁਰਸੀ ਤੇ ਬੈਠ ਜੇ, ਪਰ ਕਾਇਰ ਕਾਇਰ ਹੀ ਰਹਿੰਦਾ ਆ। ਆ ਗ੍ਰਹਿ ਮੰਤਰੀ ਵਰਗੇ ਕਾਇਰ ਨੇ, ਅਮਿਤ ਸ਼ਾਹ ਵਰਗੇ ਸਿਰਫ ਦੇਸ਼ ਦੇ ਅੰਦਰ ਗੰਦ ਪਾ ਸਕਦੇ ਨੇ। ਕਿਸਾਨਾਂ ਤੇ ਗੋਲੀਆਂ ਮਾਰਤੀਆਂ, ਸਟੂਡੈਂਟਾਂ ਦੇ ਝੂਠੇ ਪਰਚੇ ਕਰਤੇ, ਕੋਈ ਮਾਈਨੋਰਿਟੀ ਵਾਲਾ ਬੋਲਿਆ ਉਹਨੂੰ ਚੱਕ ਕੇ ਜੇਲ੍ਹਾਂ 'ਚ ਡੱਕਤਾ, ਕਿਸੇ ਤੇ ਗੋਲੀ ਮਾਰਤੀ, ਕਿਸੇ ਤੇ ਤਸ਼ੱਦਦ ਕਰਤੀ, ਸਿਰਫ ਦੇਸ਼ ਦੇ ਅੰਦਰ ਗੰਦ ਪਾ ਸਕਦੇ ਨੇ। ਸਾਡੇ ਆਦਰਸ਼ ਸੰਤ ਭਿੰਡਰਾਂ ਵਾਲਾ ਦਾ ਨਾਂ ਲੈ ਕੇ ਬਕਵਾਸ ਕਰ ਸਕਦੇ ਨੇ ਵੀ ਹਾਂ ਸੰਸਦ 'ਚ ਵੀ ਇਹ ਤਾਂ ਪੰਜਾਬ ਦੇ ਅੰਦਰ ਸੰਤ ਭਿੰਡਰਾਂ ਵਾਲੇ ਵਰਗੇ ਬਣਨਾ ਚਾਹੁੰਦੇ ਨੇ। ਸਾਡੇ ਆਦਰਸ਼ ਨੇ, ਅਸੀਂ ਬਣਨਾ ਚਾਹੁੰਦੇ ਹਾਂ, ਪਰ ਤੁਹਾਡੀਆਂ ਤਾਂ 700 ਪੁਸ਼ਤਾਂ ਨਹੀਂ ਬਣ ਸਕਦੀਆਂ, ਕਿਉਂਕਿ ਅਗਲੇ ਕਹਿਣੀ ਤੇ ਕਥਨੀ ਦੇ ਪੱਕੇ ਨੇ। ਪੱਕੇ ਸੀ ਅਗਲੇ, ਜੋ ਕਿਹਾ ਸੀ ਉਹ ਕਰਕੇ ਦਿਖਾ ਕੇ ਗਏ ਸੀਗੇ। ਤੇ ਤੁਹਾਡੀ 4 ਦਿਨ ਚ ਨਾਂਹ ਹੋ ਗਈ। ਕੱਢੀਆਂ ਕਿ ਨਾ ਅਮਰੀਕਾ ਦੀਆਂ ਲੇਲੜੀਆਂ? ਇਸ ਕਰਕੇ ਕਾਇਰ ਕਾਇਰ ਹੀ ਰਹਿੰਦੇ ਨੇ। ਕਿਸੇ ਵੀ ਕੁਰਸੀ ਤੇ ਬੈਠ ਜਾਓ, ਬਹਾਦਰ ਨਹੀਂ ਤੁਸੀਂ ਬਣ ਸਕਦੇ। ਤੁਸੀਂ ਸਿਰਫ ਗੰਦ ਪਾ ਸਕਦੇ ਹੋ ਦੇਸ਼ ਦੇ ਅੰਦਰ, ਦੇਸ਼ ਦਾ ਨਾਸ ਕਰ ਸਕਦੇ ਹੋ, ਦੇਸ਼ ਨੂੰ ਧਰਮ ਦੇ ਨਾਂ ਤੇ ਡੁਬੋ ਸਕਦੇ ਹੋ, ਕਿਉਂਕਿ ਅਨਪੜ੍ਹ ਲੋਕ ਨੇ। ਦੇਸ਼ ਨੂੰ ਜੇ ਤੁਸੀਂ ਸੋਚਦੇ ਹੋ ਵੀ ਇਹ ਦੇਸ਼ ਨੂੰ ਅੱਗੇ ਲੈ ਕੇ ਜਾਣਗੇ, ਜੇ ਅੱਗੇ ਲੈ ਕੇ ਜਾਂਦੇ ਨਾ, ਅੱਜ ਦੇਸ਼ ਦੇ ਇਕੱਲੇ ਇਕੱਲੇ ਯੂਥ ਦੇ ਕੋਲ ਕੰਮ ਹੋਣਾ ਸੀਗਾ, ਠੀਕ ਹੈ ਨਾ? ਦੇਸ਼ ਨੂੰ ਇੱਕ ਪੋਜ਼ਿਟਿਵ ਪਾਸੇ ਲਾਉਂਦੇ, ਕਿਸਾਨਾਂ ਨੂੰ ਉਹਨਾਂ ਦੇ ਹੱਕ ਦੇ ਕੇ ਖੇਤੀ ਨੂੰ ਹੋਰ ਉੱਤੇ ਲੈ ਕੇ ਜਾਂਦੇ, ਦੇਸ਼ ਦੇ ਅੰਦਰ ਇੰਡਸਟਰੀ ਹੁੰਦੀ, ਫੂਡ ਪ੍ਰੋਸੈਸਿੰਗ ਯੂਨਿਟ, ਬਹੁਤ ਕੁਝ ਹੋਣਾ ਸੀਗਾ, ਸਾਰੇ ਕੰਮ ਲੱਗੇ ਹੁੰਦੇ ਆ ਨਾ, ਜਿਹਨੂੰ ਦੇਸ਼ ਨੂੰ ਤਰੱਕੀ ਦੇਣੀ ਹੋਵੇ। ਪਰ ਇਹ ਤਾਂ ਗੰਦ ਪਾਉਣ ਤੇ ਲੱਗੇ ਹੋਏ ਨੇ। ਕਦੇ ਹਿੰਦੂ ਦੇ ਨਾਂ ਤੇ ਲੜਾਤਾ, ਕਦੇ ਮੁਸਲਮਾਨ ਦੇ ਨਾਂ ਤੇ ਲੜਾਤਾ, ਕਦੇ ਸਿੱਖ ਦੇ ਨਾਂ ਤੇ ਲੜਾਤਾ। ਇਹ ਤਾਂ ਸ਼ੁਕਰ ਮਨਾਓ ਭਾਰਤੀ ਸੈਨਾ ਦਾ ਵੀ ਜਿਹਨੇ ਦਿੱਲੀ ਨੂੰ ਜਾਂਦੀ ਹੋਈ ਮਿਸਾਈਲਾਂ ਸਰਸੇ ਦੇ ਅੰਦਰ ਗੇਰਤੀਆਂ, ਹਰਿਆਣੇ ਦੇ ਅੰਦਰ, ਜਾਂ ਪੰਜਾਬ ਨੂੰ ਆਉਂਦੇ ਹੋਏ ਬੰਬ ਉੱਤੇ ਡਿਫਿਊਜ਼ ਕਰਤੇ। ਠੀਕ ਹੈ, ਨਹੀਂ ਇਹਨਾਂ ਨੇ ਤਾਂ ਨਾਸਾਂ ਕਟਵਾਤੀਆਂ ਸੀਗੀਆਂ ਮੋਦੀ ਉਹਨਾਂ ਨੇ ਤਾਂ। ਇਹਨਾਂ ਨੂੰ ਕੁਐਸਚਨ ਕੋਈ ਨਹੀਂ ਕਰ ਸਕਦੇ ਵੀ ਹਾਂ, ਜਿਹੜੇ ਆਤੰਕਵਾਦੀ ਹਮਲਾ ਕਰਕੇ ਗਏ ਸੀ ਵੀ ਉਹਨਾਂ ਦਾ ਕੀ ਬਣਿਆ, ਉਹ ਫੜੇ ਕਿਉਂ ਨਹੀਂ ਗਏ ਭਾਈ, ਉਹ ਵੜ ਕਿਵੇਂ ਗਏ ਸਾਡੇ ਦੇਸ਼ ਦੇ ਅੰਦਰ? ਉਹਦੇ ਤੇ ਪਰਚਾ ਕਰਦੇ ਨੇ। ਕੁਐਸਚਨ ਨਹੀਂ ਕਰਨਾ ਦੇਸ਼ ਦੇ ਅੰਦਰ ਕਿਸੇ ਨੇ ਵੀ। ਫਿਰ ਤੁਸੀਂ ਕੀ ਹੋਵੋਗੇ? ਦੇਸ਼ ਦਰੋਹੀ ਬਣ ਜਾਓਗੇ। ਠੀਕ ਹੈ, ਦੇਸ਼ ਭਗਤ ਤਾਂ ਸਿਰਫ ਉਹ ਲੋਕ ਨੇ ਜਿਹੜੇ ਹੱਥਾਂ 'ਚ ਝੰਡੇ ਚੱਕ ਕੇ ਸਿਰਫ ਜੈ ਕਰ ਸਕਦੇ ਨੇ ਜੀ, ਹਾਂ ਫਲਾਣੀ ਜੈ, ਢਮਕਾਣੀ ਜੈ। ਜੇ ਤੁਸੀਂ ਆਪਣੇ ਹੱਕਾਂ ਪਿੱਛੇ ਲੜੋਗੇ ਤਾਂ ਤੁਸੀਂ ਦੇਸ਼ ਧਰੋਹੀ ਹੋਵੋਗੇ।
ਪਰ ਇਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਜੇ ਅਸੀਂ ਅੱਜ ਕਿਸਾਨੀ ਪਿੱਛੇ ਲੜਦੇ ਹਾਂ, ਖੇਤੀ ਪਿੱਛੇ ਲੜਦੇ ਹਾਂ, ਤਾਂ ਦੇਸ਼ ਪਿੱਛੇ ਲੜਦੇ ਹਾਂ ਵੀ ਭਾਈ ਇਹ ਦੇਸ਼ ਬਚੇ, ਇਹ ਖੇਤੀ ਬਚੇ, ਅੰਨ ਸਾਰਿਆਂ ਦੇ ਮੂੰਹ ਤੇ ਪੈਂਦਾ ਹੋਵੇ। ਸਟੂਡੈਂਟ ਲੜਦੇ ਨੇ, ਟੀਚਰ ਲੜਦੇ ਨੇ, ਸਿਰਫ ਕਿਉਂ? ਵੀ ਦੇਸ਼ ਦੀ ਸਿੱਖਿਆ ਠੀਕ ਹੋਵੇ, ਹਸਪਤਾਲ ਠੀਕ ਹੋਣ। ਪਰ ਨਾ, ਜਿਹੜਾ ਕੁਐਸਚਨ ਕਰੂਗਾ, ਆਪਣੇ ਹੱਕਾਂ ਪਿੱਛੇ ਬੋਲੂਗਾ, ਉਹ ਦੇਸ਼ ਧਰੋਹੀ ਆ। ਬਸ ਮੋਦੀ ਪਾਪਾ, ਮੋਦੀ ਪਾਪਾ ਕਰਦੇ ਰਹੋ, ਫਿਰ ਤੁਸੀਂ ਦੇਸ਼ ਭਗਤ ਹੋ। ਇਹ ਕਰਕੇ ਭਾਈ ਸਮਝ ਲਓ, ਹੁਣ ਤਾਂ ਸਮਝ ਲਓ ਵੀ ਇਹ ਕਾਇਰ ਨੇ, ਕਾਇਰ ਹੀ ਰਹਿਣਗੇ, ਇਹ ਦੇਸ਼ ਦਾ ਕਦੇ ਭਲਾ ਨਹੀਂ ਕਰ ਸਕਦੇ। ਤੁਸੀਂ ਲੜਨਾ ਆਪਣੇ ਹੱਕਾਂ ਪਿੱਛੇ, ਆਪਣੇ ਸੰਘਰਸ਼ ਕਰਨੇ ਨੇ। ਅਸੀਂ ਤਾਂ ਮਾਣ ਕਰਦੇ ਹਾਂ ਜੇ ਅਸੀਂ ਅੱਜ ਖੇਤੀ ਦੀ ਲੜਾਈ ਲੜਦੇ ਹਾਂ, ਕਿਸਾਨ ਨੂੰ। ਅਸੀਂ ਕਹਿਣੀ ਕਥਨੀ ਦੇ ਤਾਂ ਪੱਕੇ ਹਾਂ, ਘੱਟੋ ਘੱਟ ਲੜਦੇ ਤਾਂ ਹੈਗੇ ਹਾਂ ਤੁਹਾਡੇ ਨਾਲ ਸਰੇਆਮ। ਅਸੀਂ ਤਾਂ ਡੇਢ ਡੇਢ ਸਾਲ ਦੇ ਮੋਰਚੇ ਲਾਏ ਨੇ, ਹੁਣ ਵੀ 1 ਸਾਲ ਦਾ ਮੋਰਚਾ ਸ਼ੰਭੂ ਬਾਰਡਰ ਤੇ ਲਾਇਆ, ਤੁਹਾਡੇ ਤਾਂ 4 ਦਿਨ ਹੀ ਲੜੀ ਗਈ ਲੜਾਈ। ਨਾ ਹੋਗੀ ਕਿ ਨਾ? ਅਮਰੀਕਾ ਦੀਆਂ ਕਰੀਆਂ ਕਿ ਨਹੀਂ ਮਿੰਨਤਾਂ ਫਿਰ? ਇਸ ਕਰਕੇ ਕਾਇਰ ਕਾਇਰ ਹੀ ਰਹਿੰਦੇ ਨੇ। ਕਿੰਨੀਆਂ ਵੀ ਤੁਸੀਂ ਹੋਰਡਿੰਗਾਂ ਲਾ ਲਓ ਆਪਣੇ ਰਾਜਨੀਤਿਕ ਸਟੰਟ ਵਾਸਤੇ ਜੀ, ਅਸੀਂ ਇਹ ਕਰਤਾ ਜੀ, ਉਹ ਕਰਤਾ ਜੀ, ਕੁਛ ਨਹੀਂ ਕਰਿਆ ਭਾਈ, ਠੀਕ ਹੈ ਨਾ? ਆਹ ਤਾਂ ਸ਼ੁਕਰ ਮਨਾਓ, ਅਸੀਂ ਵੀ ਸ਼ੁਕਰ ਮਨਾਉਂਦੇ ਹਾਂ ਬਾਬੇ ਦਾ ਵੀ ਇਹ ਜੰਗ ਬੰਦ ਹੋ ਗਈ, ਕਿਉਂਕਿ ਨੁਕਸਾਨ ਸਾਡੇ ਭਰਾਵਾਂ ਦਾ ਹੋ ਰਿਹਾ ਸੀਗਾ ਜਿਹੜੇ ਬਾਰਡਰਾਂ ਤੇ ਨੇ, ਠੀਕ ਹੈ, ਸਾਡੇ ਪਰਿਵਾਰਾਂ ਦਾ ਹੋ ਰਿਹਾ ਸੀਗਾ, ਠੀਕ ਹੈ। ਅਗਰ ਕੋਈ ਸ਼ਹੀਦ ਹੋ ਰਿਹਾ ਤਾਂ ਸਾਡਾ ਆਪਣਾ ਸ਼ਹੀਦ ਹੋ ਰਿਹਾ ਸੀਗਾ, ਇਹਨਾਂ ਦਾ ਸ਼ਹੀਦ ਨਹੀਂ ਹੋ ਰਿਹਾ ਸੀਗਾ ਜਿਹੜੇ ਬੀਜੇਪੀ ਵਾਲੇ ਨੇ। ਇਹ ਤਾਂ ਸਿਰਫ ਰਾਜਨੀਤਿਕ ਰੋਟੀਆਂ ਸੇਕ ਸਕਦੇ ਨੇ। ਹਜੇ ਤਾਂ ਜੰਗ ਖਤਮ ਵੀ ਨਹੀਂ ਹੋਈ, ਬਿਹਾਰ ਦੇ ਅੰਦਰ ਹੋਰਡਿੰਗਾਂ ਹੀ ਹੋਰਡਿੰਗਾਂ ਲਾਤੀਆਂ ਜਿੱਤਣ ਵਾਸਤੇ। ਆਹ ਤਾਂ ਹਾਲਾਤ ਨੇ ਦੇਸ਼ ਦੇ ਰਾਜਨੀਤਿਕ ਲੀਡਰਾਂ ਦੇ। ਸਵਾਹ ਬਚਣਾ ਦੇਸ਼ ਇਹ, ਤੁਸੀਂ ਬਚਾਓਗੇ ਭਾਈ, ਲੜ ਲਿਆ ਕਰੋ, ਠੀਕ ਆ। ਤੁਸੀਂ ਬਹੁਤ ਵਧੀਆ ਲੜਦੇ ਹੋ, ਜਿਹੜੇ ਸੜਕਾਂ ਤੇ ਧਰਨੇ ਦਿੰਦੇ ਨੇ, ਆਪਣੀ ਕਿਸਾਨੀ ਪਿੱਛੇ ਲੜਦੇ ਹੋ, ਤੁਸੀਂ ਇੱਕ ਦਿਨ ਦੇਸ਼ ਨੂੰ ਬਚਾਓਗੇ, ਤੁਸੀਂ ਅਸਲੀ ਵਾਰਸ ਹੋ ਇਸ ਦੇਸ਼ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।